ਉਤਰੀ ਆ ਹੈ। ਆ ਲਓ ਜੀ, ਆ ਹੁਣ ਉੱਠ ਕੇ ਆਇਆ, ਦੇਖ ਲਓ ਬੰਦਾ ਚੋਣ ਵਾਲਾ। ਆਪਾਂ 60 ਕਿਲੋਮੀਟਰ ਤੋਂ ਆ ਗਏ। ਤੇ ਇਹਦੀ ਸ਼ੁਰੂ ਕਰੋਗੇ ਪਹਿਲਾਂ ਹੀ?
ਲਓ ਜੀ।
ਲਓ ਜੀ, ਆ ਮੱਝ ਆ, ਡਾਕਟਰ ਸਾਹਿਬ ਆ ਗਏ। ਤੇ ਗੁੱਡ ਮਾਰਨਿੰਗ, ਕੀ ਹਾਲ ਆ ਹਰਜਿੰਦਰ?
ਫਸਟ ਵਾਲੀ ਦੇ ਸੈਕਿੰਡ ਚੁਆਈ ਹੋਈ, ਸੈਕਿੰਡ ਚੁਆਈ ਹੋਈ ਉਹ ਦੂਜੀ ਮੱਝ ਦੀ
ਹਾਂ,
ਉਹ 12,220 ਜੀ।
12,200। ਲਓ ਜੀ, ਬੱਚਾ ਲਿਆ ਛੱਡ। ਸ਼ੁਰੂ ਹੋ ਗਿਆ ਜੀ।
ਲਓ ਜੀ ਮਿੱਤਰੋ।
ਆ ਜਾਓ ਮਿੱਤਰੋ ਫਿਰ, ਜਿਹੜੇ ਜਿਹੜੇ ਭਰਾ ਜੁੜੇ ਨੇ ਜ਼ਰੂਰ ਉਹ ਕਰਿਓ। ਵਧੀਆ ਵਧੀਆ ਹਰਜਿੰਦਰ। ਰਾਣਾ ਸੰਧੂ।
ਚਲੋ ਜੀ, ਪਾਓ ਜੀ।
ਬਾਲਟੀ ਜਦੋਂ ਖਤਮ ਲੱਪਾ ਦੇ।
ਲੈ ਪਾਓ ਜੀ। ਹਰਮਨ ਸਿੱਧੂ।
ਨਿਚੋੜ ਦੇ।
ਰਾਤ ਨੂੰ ਘਟ ਗਈ।
ਹੈਂ, ਹਜੇ ਤਾਂ ਪਾ ਲੈਣ ਦੇ, ਹਜੇ ਘਟੀ ਕਿੱਥੇ ਹੈ, ਹਜੇ ਤਾਂ ਬਾਈ ਦੁੱਧ ਪੈਣ ਦੇ।
ਅਗਾੜੀ ਘਟ ਗਈ ਆ ਉਦੋਂ।
ਹਾਂਜੀ ਹਾਂ, ਠੰਡੀ ਆ ਵੀਰੇ, ਤਾਂ ਹੀ ਦੁੱਧ ਕੱਢ ਰਹੀ ਹੈ। ਪਵਿੱਤਰ ਗਿੱਲ,
ਪਾ ਦੇ ਵੀ ਪਾ ਦੇ।
ਕੀ ਹਾਲ ਆ ਪਵਿੱਤਰ ਬਾਈ? ਵਧੀਆ ਚੱਲ ਰਹੀ ਹੈ ਮੱਝ, ਦੇਖ ਲਓ ਤੁਹਾਡੀ।
ਕੱਢ ਬਈ ਕੱਢ, ਕੋਈ ਨਹੀਂ।
11,220 ਤਾਂ ਹੋ ਗਿਆ ਜੀ, ਬਾਕੀ ਮਿਹਨਤ ਕਰ ਰਹੇ ਨੇ। ਸੁਖਚੈਨ ਸਿੰਘ ਸੁਖੀ। ਲਓ ਜੀ, 30-32 ਬੰਦੇ ਜੁੜੇ ਹੋਏ ਨੇ।
ਲਓ ਜੀ ਦੋਸਤੋ,
ਕਰੋ ਜੀ ਚੈੱਕ।
240,
11,240
ਹੋਰ ਲਾ ਜੀ, ਥੋੜਾ ਜਿਹਾ ਦਿਖਦਾ ਨਹੀਂ ਭਲਾ ਤੁਹਾਡੇ ਲਈ।
ਦਿਖਾ ਦਿੰਦੇ ਆ। ਜਾਂ ਫੜਿਓ ਮਾੜਾ ਜਿਹਾ ਫੋਨ, ਕਲੀਅਰ ਦਿਖਾ ਦਾਂਗੇ ਜੀ।
11240, 11240 ਜੀ। ਇਹ ਫੇਸਬੁੱਕ ਵਾਲੇ ਦੇਖ ਲੈਣ ਤੇ ਹੁਣ YouTube ਵਾਲੇ ਦੇਖ ਲਓ।
ਯਾ ਕਰ ਲਓ ਚੈੱਕ ਜੀ।
11240 ਇਹ ਇੱਕ ਨੰਬਰ ਮੱਝ ਦਾ ਹੋ ਗਿਆ ਜੀ, ਜਿਹੜੀ 11240 ਹੈ ਇੱਕ ਨੰਬਰ ਵਾਲੀ ਮੱਝ
11,240 ਆ ਲਓ ਜੀ, ਕਰ ਲਓ ਚੈੱਕ।
ਆ ਬੱਚੇ ਖੋਲ
ਦਾ, ਤੇ ਦੂਜੀ ਦਾ ਦੇਖਦੇ ਹਾਂ ਹੁਣ ਥੋੜੇ ਟਾਈਮ 'ਚ।
ਗੁਰਵਿੰਦਰ, ਇਹ ਦੋ ਮੱਝਾਂ ਦੀ ਲਾਈਵ ਚੋਈ ਹੋ ਰਹੀ ਹੈ ਜੀ। ਸੁਖਪਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ, ਠੀਕ ਠਾਕ।
ਲਓ ਜੀ, ਆ ਬਾਈ ਕੁਲਜੀਤ ਕੋਲ ਆਈ ਹੋਈ ਮੱਝ ਕੁਲਜੀਤ ਬਰਾੜ ਤੋਂ, ਉਹਦਾ ਬੱਚਾ ਛੱਡਦੇ ਆ ਬਾਈ ਪਵਿੱਤਰ ਕੋਲੋਂ ਆਈ ਸੀ, ਤੇ ਦੇਖਦੇ ਹਾਂ ਕਿੰਨਾ ਕੱਢੂਗੀ ਇਹ।
ਆ ਦੇਖੋ ਜੀ ਦੂਜੀ ਦੀ, ਤੇ ਦੂਜੀ ਦਾ ਤੁਹਾਨੂੰ ਦਿਖਾਈਏ। ਇਹ ਪਵਿੱਤਰ ਵਾਲੀ
ਛੱਡਤਾ ਬਾਈ ਨੇ ਬੱਚਾ। ਹਾਂ, ਇਹ ਪਵਿੱਤਰ ਵਾਲੀ ਆ ਕੁਲਜੀਤ ਵਾਲੀ।
ਆ ਲਓ ਜੀ। ਤੇ ਮੱਝ ਦੇ ਜੀ ਆਰਡਰ ਵਗੈਰਾ ਦਾ ਬਹੁਤ ਟੌਪ ਦਾ ਜੀ।
76 ਜਣੇ ਜੁੜ ਗਏ ਬਈ, 74। ਇਧਰਲੇ ਪਾਸੇ 60 ਆ, ਮੁਕਾਬਲਾ ਹੀ ਚੱਲਦਾ ਵੀ YouTube ਵਾਲਿਆਂ ਤੇ Facebook ਵਾਲਿਆਂ ਦਾ, ਬਰਾਬਰ ਹੀ ਹੈ ਕੰਮ।
ਨਹੀਂ ਬਾਈ ਨਹੀਂ, ਬੋਲਣ ਨਾਲ ਦੁੱਧ ਨਹੀਂ ਘਟਦਾ, ਦੁੱਧ ਤਾਂ ਥਣਾਂ ਚੋਂ ਨਿਕਲਣਾ।
ਬੋਲਣ ਨਾਲ ਦੁੱਧ ਦਾ ਫਰਕ ਨਹੀਂ ਪੈਂਦਾ,
ਜੇ ਬੋਲਣ ਨਾਲ ਉੱਡਣ ਲੱਗ ਗਿਆ ਫਿਰ ਤਾਂ ਇਹ ਜਮਾ ਹੀ ਨਾ ਦੇਣ, ਐ ਨਹੀਂ ਹੁੰਦਾ। ਮੈਂ ਬਾਈ
ਇਹ ਕਿਹੜਾ ਡਰਦੀਆਂ ਨੇ, ਬੋਲਣ ਨਾਲ ਕਾਹਨੂੰ ਫਰਕ ਪੈਂਦਾ, ਇਹ ਤਾਂ ਜਿੰਨਾ ਕੱਢਣਾ ਉਨਾ ਹੀ ਕੱਢਣਾ।
ਸਿੱਧੂ ਸਾਹਿਬ, ਇਹ ਤਾਂ ਦੇਖੋ ਤੁਸੀਂ। ਤੇ ਬਾਕੀ ਇਹ ਮੱਝ ਜਿਹੜੀ ਕੁਆਲਿਟੀ ਹੈਗੀ ਆ, ਤੇ ਆਰਡਰ ਦੇਖੋ, ਆਰਡਰ ਬਹੁਤ ਸੋਹਣਾ ਜੀ, ਵਧੀਆ ਆਰਡਰ ਲੱਗਿਆ ਹੋਇਆ, ਬਿਊਟੀ ਵਾਲੀ ਵੀ।
ਬਿਊਟੀ ਵਾਲੀ ਆ, ਬਿਊਟੀ ਵਾਲੀ, Beauty competition.
ਬਾਕੀ ਦੁੱਧ ਵਾਲੀ ਮੱਝ ਹੈ ਜੀ, ਦੇਖ ਜਿਹੜੀਆਂ ਦਿੱਖ ਹੈ ਮੱਝ ਦੀ।
ਇਹਨੂੰ ਡਾਕਟਰੀ ਚੋਂ ਕੱਲਾ ਓਏ।
ਨਾ ਜੀ, ਇੱਧਰ ਬੈਠੀ ਆ।
ਇਹ ਤਾਂ
ਹਾਂ ਹਾਂ।
ਬੂਟਾ ਸੰਧੂ। ਹਾਂ ਬਿੰਦਰ, ਕਿਵੇਂ ਦੰਦ ਕੱਢ ਰਿਹਾ? ਗੱਲ ਸਹੀ ਹੈ ਬਾਈ। ਦੇਖ ਬਿੰਦਰ ਹੱਸ ਰਿਹਾ ਡਾਕਟਰ ਸਾਹਿਬ।
ਬਾਈ ਜੀ, ਜਿਹੜੀ ਕਾਊ ਹੀਟ ਨਹੀਂ ਕੱਢਦੀ, ਇਹਨਾਂ ਨੂੰ CRS powder 5 kilo, ਵਰਧਨ 1 ਕਿਲੋ, ਰੈਪਰੋਮਿਨ 2 ਕਿਲੋ, ਜ਼ਹਿਰ ਬੋਵੀਮਿਨ ਬੀ ਅਲਟਰਾ 5 ਕਿਲੋ, ਰੈਪਰੋਮਿਨ 2 ਕਿਲੋ, ਵਰਧਨ 1 ਕਿਲੋ, ਤਿੰਨੇ ਪਾਊਡਰ ਮਿਕਸ ਕਰਕੇ 150 ਗ੍ਰਾਮ ਡੇਲੀ ਦਾ ਪਾਓ, ਠੀਕ ਹੈ ਨਾ?
ਖਾਲੀ ਦਿਖਾ ਦੀ ਵੀਰੇ, ਇੱਧਰ ਦਿਖਾ ਦੇ ਮੂਹਰੇ ਜੇ ਕਰਕੇ। ਹਾਂ ਬਸ ਠੀਕ ਹੈ, ਬੈਠੋ।
ਫਿਰ ਗੱਲ ਬਣੂਗੀ। ਫਿਰ ਬੋਲੂ 1 ਕਿਲੋ ਗੁੜ ਸੁੱਟੋ ਰੋਜ਼ ਦਾ, ਤੇ ਜਿਹੜੀ ਫੀਡ ਪਾਉਂਦੇ 2 Kilo feed ਵਧਾ ਦਿਓ।
Good work Gurvinder, thank you ਵੀਰੇ, thank you.
ਲਓ ਜੀ, ਵੱਧ ਗਏ YouTube ਵਾਲੇ।
ਜਿਹੜੇ ਭਰਾ ਨੂੰ ਫੇਸਬੁੱਕ ਤੇ ਨਹੀਂ ਉਹ ਦਿਖਦਾ ਤਾਂ YouTube ਤੇ ਦੇਖ ਸਕਦੇ ਹੋ।
YouTube ਵਾਲੇ 66 ਜਣੇ ਹੋ ਗਏ, 66 ਜਣੇ ਵਾਚਿੰਗ ਕਰ ਰਹੇ ਆ, ਇਧਰੋਂ 52 ਕਰ ਰਹੇ ਆ ਫੇਸਬੁੱਕ ਵਾਲੇ।
ਤੇ ਬਹੁਤ ਭਰਾ ਜੁੜੇ ਨੇ, ਧੰਨਵਾਦ ਸਾਰਿਆਂ ਦਾ ਜੁੜਨ ਦੇ ਲਈ।
ਜੁੜਨਾ ਕਿਹੜਾ ਸੌਖਾ ਹੁੰਦਾ, ਤੜਕੇ ਨੀਂਦ ਬਾਹਲੀ ਪਿਆਰੀ ਹੁੰਦੀ ਆ ਭੰਨਰੇ।
ਅਮਨ ਠਾਕੁਰ, ਹਾਂ ਜੀ ਹਾਂ, ਬਿਲਕੁਲ
ਇਸ ਵੇਲੇ ਤਾਂ ਇੰਝ ਕਰਦਾ ਵੀ ਰਜਾਈ ਲੱਤਾਂ ਥੱਲੇ ਦੁਬਾਰੇ ਦੱਬ ਕੇ ਸੌਂਦਾ।
ਸਹੀ ਹੈ, ਠੰਡ 'ਚ ਤਾਂ ਇਹੀ ਹਾਲ ਹੁੰਦਾ ਜੀ। Buta Singh Sandhu, nice, thank you ਵੀਰੇ। ਤੇਜੀ
ਸੁਖਵੀਰ ਢਿੱਲੋਂ ਸਿਰਾ ਗੱਲਬਾਤ ਆ ਬਾਈ ਕਹਿੰਦਾ।
ਮੜਾ ਫੜੀਆਂ ਫੋਨ ਰੱਖੀਆਂ ਉਹਦੇ 'ਚ ਰੇਂਜ 'ਚ। ਇਹ YouTube ਵਾਲਾ ਮਾੜਾ ਜਿਹਾ ਵੀਰੇ ਪਿੱਛੇ ਕਰ ਲਓ।
ਡਾਕਟਰ ਪੁਰਾਣੇ ਪਾਪੀ ਆ, ਲੱਗਦਾ ਨਵਾਂ ਸੱਪ ਕੱਢੂਗਾ।
ਜਗਤਾਰ ਸਿੰਘ,
ਰਣਜੀਤ ਸਿੰਘ ਸੰਧੂ ਵਾਲਾ ਡਾਕਟਰ ਪੁਰਾਣਾ ਪਾਪੀ ਆ, ਕਹਿੰਦੇ ਲੱਗਦਾ ਨਵਾਂ ਸੱਪ ਕੱਢੂਗਾ।
ਹਰਵਿੰਦਰ ਸਿੰਘ, thank you ਵੀਰੇ, ਸਾਰੇ ਭਰਾਵਾਂ ਨੇ ਜੁੜਨ ਲਈ। ਸੋ ਇਹੋ ਜਿਹੀਆਂ ਜਿਹੜੀਆਂ ਲਾਈਵ ਚਵਾਈਆਂ ਨੇ ਆਪਾਂ ਤੁਹਾਨੂੰ
ਬਾਕੀ ਬਾਈ ਆਪਾਂ ਇੱਥੇ ਹੀ ਅੱਜ ਧੂਰੀ ਦੇ ਏਰੀਏ 'ਚ, ਜੇ ਕਿਸੇ ਨੇ ਜੁੜਨਾ ਦੱਸ ਮਿੰਟ ਚਾਹੀਦਾ ਡਾਕਟਰ ਦੇ ਘਰੋਂ ਹੁਣ ਇੱਥੇ 9 ਵਜੇ ਤੱਕ ਇੱਥੋਂ ਲੈ ਸਕਦੇ ਹੋ, ਨਹੀਂ ਤਾਂ ਫਿਰ ਸ਼ਾਮ ਨੂੰ 5 ਵਜੇ ਫੇਰ ਪਹੁੰਚ ਜਾਂਗੇ, ਉੱਥੋਂ ਲੈ ਸਕਦੇ ਹੋ, ਨਾਲੇ ਚਵਾਈ ਦੇਖ ਲਿਓ।
ਕੋਸ਼ਿਸ਼ ਇਹੀ ਰਹੂਗੀ ਕਿ ਆਪਾਂ ਤੁਹਾਨੂੰ ਵਧੀਆ ਜਿਹੜਾ ਚਾਹੇ ਮੱਝ ਘੱਟ ਪਵੇ ਤੁਹਾਨੂੰ ਚਾਹੇ ਵੱਧ
ਠੀਕ ਹੈ, ਆ ਜਾਓ ਜਿਹੜੇ ਭਰਾ ਨੇ ਆਉਣਾ ਚਵਾਈ ਦੇਖਣ, ਕੋਈ ਚੱਕਰ ਨਹੀਂ ਦਾ।
ਆਪਾਂ
ਰਹਿਣ ਦਾ ਪ੍ਰਬੰਧ ਵੀ ਹੈਗਾ ਡਾਕਟਰ ਕੋਲੇ, ਖਾਣ ਪੀਣ ਦਾ ਤਾਂ ਹੈਗਾ ਹੀ ਹੈਗਾ। ਦੁੱਧ ਪੀਣਾ ਮੈਂ
ਦੇਖਦੇ ਜੀ ਕੀ ਕਰਦੀ ਆ ਹੁਣ। ਰਾਤ ਇਹਦਾ 11 ਕਿਲੋ 220 ਗ੍ਰਾਮ ਦੁੱਧ ਸੀਗਾ ਤੇ ਹੁਣ ਦਾ
ਮੱਝਾਂ ਖਾਣ ਪੀਣ ਤੋਂ ਬਾਅਦ ਕਈ ਭਰਾ ਹੁਣ ਵੀ ਲਾ ਜਾਂਦੇ ਆ।
ਬਾਕੀ ਇਹ ਆ ਬਈ, ਜਿਹਨੇ ਭਰਾ ਨੇ ਦੇਖਣਾ ਉਹ ਗੁਰਵਿੰਦਰ ਲੌਰ, ਬਹੁਤ ਵਧੀਆ ਪਸ਼ੂ ਨੇ। ਬਿਲਕੁਲ ਜੀ ਬਿਲਕੁਲ। ਤੇ ਬਾਕੀ ਜਿਹੜੇ ਭਰਾ ਨੇ ਦੇਖਣਾ ਉਹ ਆ ਕੇ ਦੇਖ ਸਕਦਾ, ਲਾਈਵ ਜਿਹੜਾ ਦੇਖ ਸਕਦਾ, ਤੇ ਜਦੋਂ ਮਰਜ਼ੀ ਆ।
ਲਓ ਜੀ ਵੱਧ ਗਏ ਫੇਸਬੁੱਕ ਵਾਲੇ 61 ਹੋ ਗਏ, ਇੱਧਰੋਂ 40 ਰਹਿ ਗਏ YouTube ਵਾਲੇ। ਨਹੀਂ ਨਾ ਹੁਣ ਫੇਰ ਵੱਧ ਗਿਆ ਹੋਣਾ ਇੱਧਰੋਂ।
ਰਵਿੰਦਰ ਢਿੱਲੋਂ, ਗ੍ਰੇਟ, thank you ਵੀਰੇ। ਸੋ ਇਹ ਟਾਈਮ ਬਾਕੀ ਪਸ਼ੂਆਂ ਦੀਆਂ ਧਾਰਾਂ ਧੁਰਾਂ ਦਾ ਹੁੰਦਾ, ਇੱਕ ਬਿਜ਼ੀ ਹੁੰਦਾ। ਬਾਕੀ ਇਹ ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਜ਼ਰੂਰ ਲੈ ਕੇ meaningful video ਜਿਹੜੀਆਂ ਨੇ ਉਹ ਲੈ
Bhagat Brar very good, Jasir Singh Aulakh,
face 3 ਵਾਲੀਆਂ ਤਾਂ ਤੁਸੀਂ ਰੋਜ਼ ਦੇਖਦੇ।
Gurpyar Singh Sidhu,
ਸ਼ਰਨ ਰਾਏ
ਵੀਰੇ ਖਾਲੀ ਕਰ ਦੋ।
ਹੈ ਜੀ, ਕਰ ਦੋ ਜੀ।
50 47 9। ਆਹ ਬਾਲਟੀ ਖਾਲੀ ਕਰ ਲਓ ਬਈ। ਓਏ ਇਹਨੇ
ਨਹੀਂ ਆ ਆਪਾਂ ਮੌਕੇ ਤੇ ਚੱਕ ਲਾਂਗੇ, ਚੱਲ ਕੋਈ ਗੱਲ ਨਹੀਂ।
ਕੋਈ ਨਾ ਬਾਅਦ ਚ ਕਰ ਲਾਂਗੇ, ਝੋ ਲੈਣ ਦੇ ਝੋ ਲੈਣ ਦੇ, ਝੋ ਲੈਣ ਦੇ, ਐਵੇਂ ਮੱਝ ਨੂੰ ਡਿਸਟਰਬ ਹੋਣਾ।
ਉਹ ਵੀ ਦੇਖ ਰਹੇ ਆ ਵੀ ਪਿੱਛੇ ਕੀ ਰੌਲਾ ਹੈ ਬਾਹਰ।
ਰੇਸ਼ਮ ਸਿੰਘ ਬਾਈ ਜੀ, ਮੇਰਾ ਨੰਬਰ ਹੈਗਾ 98760 96468, 98760 96468।
ਸ਼ਰਨ ਰਾਏ
ਪਰ ਨੰਬਰ ਲਾਇਓ ਤੁਸੀਂ ਹਲੇ 20 ਮਿੰਟ ਆ ਗਏ, 20 ਮਿੰਟ ਸਾਡਾ ਇਹ ਕੰਮ ਚੱਲਣਾ।
ਨਹੀਂ ਉਹਨੂੰ ਫਿਰ ਕਰ ਲੈਣਾ।
ਹੋਰ ਹੁਣ ਚੱਕ ਦੇਣਾ ਝੋਕਾ ਸੁਣਨ ਸਾਰੀ।
ਆ ਮੈਂ ਵੀ ਕੱਟਿਆ ਤਾਂ ਘਰੋਂ ਆ ਰਿਹਾ ਸੀ ਫੋਨ। ਵਿਜੇ ਚੌਧਰੀ,
Mubarak Ali, Yashpreet Mann, good morning, good work.
thank you ਭਰਾ।
ਬਹੁਤ ਸੋਹਣਾ ਦੁੱਧ ਪਾਉਂਦਾ ਜੀ ਕੱਲ੍ਹ ਕੱਲ੍ਹ ਚੱਲੇਗਾ।
ਤੇ ਦੋਸਤੋ, 23 ਜਾਂ 24 ਤਰੀਕ ਨੂੰ ਬਾਈ ਕਮਲਜੀਤ ਸਿੰਘ ਗਿੱਲ ਦੇ ਘਰੇ ਗੋਪੀ ਵੱਲ ਦੀਆਂ ਤਿੰਨ ਝੋਟੀਆਂ ਦੀ ਲਾਈਵ ਮਿਲਕਿੰਗ ਹੋਣੀ ਆ।
ਤੇ ਅੱਜ ਪਹਿਲੀ ਮੀਟਿੰਗ ਖਾਲੀ ਹੋਣ ਤੋਂ ਬਾਅਦ ਦੋ ਝੋਟੀਆਂ ਹੋਣਗੀਆਂ ਉਹਨਾਂ ਦੀ live ਕਰ।
ਬਾਈ ਕਮਲਜੀਤ ਸਿੰਘ ਗਿੱਲ dairy farm, Kamaljit Gill dairy farm ਦੇ ਪੇਜ ਤੇ ਵੀ ਹੋਊਗੀ ਤੇ ਗੋਪੀ ਵੱਲ ਪੇਜ ਤੇ ਵੀ ਹੋਊਗੀ। ਗੋਪੀ ਦੀਆਂ ਤਿੰਨ ਝੋਟੀਆਂ ਦੀ, ਲਾਡਲੇ ਦੀ ਇੱਕ ਝੋਟੀ। ਹੋ ਸਕਦਾ ਨੀਲੀ ਰਾਵੀ ਜਿਹੜੀ ਨਾਲ ਚਵਾਈ ਕਰਕੇ ਇਹ ਬਾਕੀ ਪਿੱਛੇ ਕਰ ਦੋ, ਦੂਜੀ ਧਾਰ ਤੋਂ ਪੁੱਛ ਲੈਣਾ।
ਖਾਲੀ ਦਿਖਾ ਦੇ, ਖਾਲੀ।
ਖਾਲੀ ਖਾਲੀ ਮੜੀ ਬੁੱਧੀ ਕਰ, ਬਸ ਚੱਕ ਦੇ
ਖਾਲੀ ਕਰ ਇਹਨੂੰ ਖਾਲੀ। ਹਾਂ,
ਬਸ ਠੀਕ ਹੈ ਜੀ।
ਠੀਕ ਹੈ ਬਾਈ, ਕਰੋ ਸ਼ੁਰੂ ਕਰੋ।
ਕਿਉਂਕਿ ਵਹਿਮਾਂ ਵਾਲਿਆਂ ਨੇ ਵਹਿਮ ਵਾਲੇ ਕਰਨੇ ਆ ਨਾ। ਇਹ ਮੱਝ ਦਾ ਚੱਡਾ ਦਿਖਾਉਣ ਲੱਗ ਪਿਆ ਤੁਹਾਡੇ ਚੋਣ ਤੋਂ ਬਾਅਦ। ਰਾਤ ਭਰਾਵਾਂ ਨੂੰ ਐ ਲੱਗਦਾ ਸੀ ਵੀ ਮੱਝ ਦੇ ਚੱਡੇ 'ਚ ਦੁੱਧ ਹੈ, ਪਰ ਮੱਝਾਂ ਚੱਡਾ ਹੀ ਇਸ ਤਰ੍ਹਾਂ ਰੱਖਦੀ ਆ, ਇਹ ਝਾੜਦੀ ਨਹੀਂ ਚੱਜ ਨਾਲ।
ਹਾਂ, ਸਹੀ ਗੱਲ।
ਉਹ ਬਿਊਟੀ ਵਾਲੇ ਗੁਣ ਜ਼ਿਆਦੇ ਆ ਇਹਦੇ ਕੋਲੇ, ਦੁੱਧ ਵੀ ਕੱਢਦੀ ਆ ਤੇ ਬਿਊਟੀ ਵਾਲਾ ਮਾਲ ਜ਼ਿਆਦੇ ਆ।
ਬਾਕੀ ਬਹੁਤ ਵਧੀਆ ਪਿੱਛੇ ਨੂੰ ਨਿਕਲਦਾ, ਆਰਡਰ ਬਹੁਤ ਸੋਹਣਾ ਨਿਕਲਦਾ, ਕੁਆਲਿਟੀ ਵਾਈਜ਼ ਬਹੁਤ ਵਧੀਆ।
ਹਾਂ,
ਬਿਊਟੀ ਵਾਲਾ ਪਸ਼ੂ ਆ, ਦੁੱਧ ਵਾਲਾ ਤਾਂ।
ਗੁੱਡ ਜੋਬ ਗੁਰਜੀਤ ਸਿੰਘ ਵਿਰਕ, ਤੁਹਾਡੀ ਲਵ। ਸਤਿ ਸ੍ਰੀ ਅਕਾਲ ਜੀ। ਸੁਖਪਾਲ ਸਿੰਘ ਪਾਕਿਸਤਾਨ ਤੋਂ ਜੁੜੇ ਹੋਏ ਆ।
ਸੋ ਲਹਿੰਦੇ ਚੜ੍ਹਦੇ ਪੰਜਾਬ ਵਾਲਿਆਂ ਦਾ ਸਾਰਿਆਂ ਦਾ ਵੀ ਧੰਨਵਾਦ ਜਿਹੜੇ ਦੇਖ ਰਹੇ ਨੇ।
ਮੁਬਾਰਕ ਅਲੀ। ਚੜ੍ਹਦੇ ਪੰਜਾਬ ਵਾਲੇ ਪੂਰੇ ਘੈਂਟ ਆ,
ਬਹੁਤ ਸੋਹਣੇ ਉੱਤੇ ਚੱਲ ਰਹੀ ਵੀਰੇ।
ਨਾ, ਲਹਿੰਦੇ ਪੰਜਾਬ ਵਾਲੇ ਨੇ ਉਹ, ਇੱਧਰ ਚੜ੍ਹਦੇ ਵਾਲੇ ਤਾਂ ਆਪਾਂ, ਚੜ੍ਹਦੇ ਵਾਲੇ ਆਪਾਂ,
ਲਹਿੰਦੇ ਵਾਲੇ ਉਦੋਂ ਘੈਂਟ ਆ, ਲਹਿੰਦੇ ਵਾਲੇ ਉਦੋਂ ਘੈਂਟ ਆ।
ਲਹਿੰਦੇ ਵਾਲੇ ਹੋ ਗਏ। ਬਾਹਰ ਬੈਠੇ ਜਿਹੜੇ ਨੇ, ਜਿਹੜੇ ਦੇਖ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਵਿਦੇਸ਼ਾਂ ਦੇ ਵਿੱਚ।
ਬਾਈ ਜੀ ਕਹਿੰਦੇ ਗਾਂਧੀ ਦੀ ਝੋਟੀ ਦਾ ਦੁੱਧ 14,470 ਗ੍ਰਾਮ ਹੋਇਆ। ਪਹਿਲਣ ਝੋਟੀ ਦਾ ਦੁੱਧ ਚਵਾਇਆ ਹੋਊ ਗਾਂਧੀ ਸਿਧਾਣੀ।
ਰੱਬ ਸਤਨਾਮ ਸਿੰਘ ਨੀਲੀ ਰਾਵੀ ਵਾਲਾ
ਬਸ ਤਕਰੀਬਨ ਨੇੜੇ ਲੱਗੇ।
ਗਾਂਧੀ ਸਿਧਾਣੀ ਬਾਈ ਬਿੱਕਰ ਸਿੰਘ ਕੁੱਲਰੀਆਂ ਵਾਲੇ ਦਾ ਬੁੱਲ ਆ
ਸਤਨਾਮ ਆ।
ਹੋਰ ਕੀ ਹਾਲ ਹੈ ਵੀਰੇ ਸਤਨਾਮ ਜੀ?
ਤੇ ਉਹਦਾ ਵੀ ਦੁੱਧ ਵਧੀਆ ਆ ਰਿਹਾ ਨੇ ਰਿਜ਼ਲਟ।
ਕਿਵੇਂ ਨਾਭੇ ਵਾਲਿਓ, ਠੀਕ ਠਾਕ ਹੋ?
ਜਿਹੜੇ ਝੋਟਿਆਂ ਦਾ ਵੀਰ ਜੀ 14 ਪਲੱਸ ਦੁੱਧ ਹੁੰਦਾ ਨਾ, 13 14, ਉਹ ਸਾਰੇ ਹੀ ਮੁੱਲ ਵਧੀਆ ਨੇ।
ਸਤਨਾਮ ਆ ਤੁਹਾਡਾ ਭਰਾ, ਜੌਬ ਕਰਦਾ ਜੀ PWD ਨਾਭੇ।
ਸੁਖਜੀਤ ਨੰਬਰਦਾਰ ਫਰਵਾਹੀ ਤੋਂ, ਜਗਜੀਤ ਗਿੱਲ
ਵੀਰ ਜੀ, ਵੀਰ
ਸਰਾਭੇ ਤੋਂ, ਬਾਈ ਗੁਰਪ੍ਰੀਤ ਸਿੰਘ, ਗੁਰਮੀਤ ਸਿੰਘ ਸਰਾਭਾ।
ਸਤਿ ਸ਼੍ਰੀ ਅਕਾਲ ਜੀ ਸਤਨਾਮ ਵੀਰ। ਇਹ ਜੀ ਪਿੰਡ ਤੋਗਾਹੇੜੀ ਹੈ, ਬਾਗੜੀਆਂ ਨਾਭੇ ਦੇ ਨੇੜੇ, ਨਾਭਾ ਮਲੇਰਕੋਟਲਾ ਦੇ ਸੈਂਟਰ ਦੇ ਵਿੱਚ ਪੈ ਜਾਂਦਾ।
ਸਤਿ ਸ੍ਰੀ ਅਕਾਲ ਜੀ। ਸਿੱਪੀ ਗਿੱਲ।
ਲਓ ਜੀ, 2 ਮਿੰਟ ਦੇ ਵਿੱਚ ਸਾਨੂੰ
73 ਜਣੇ ਆ
ਰਾਜਾ ਦਾ
ਪਤਾ ਲੱਗ ਜੂਗਾ ਦੁੱਧ ਕਿੰਨਾ ਹੋ ਰਿਹਾ।
ਜੀ
ਤੇ ਐਸ
ਫੇਸਬੁੱਕ ਤੇ ਤੇ 65 ਜਣੇ ਆ YouTube ਤੇ।
ਤਕਰੀਬਨ ਚਵਾਈ ਕੰਪਲੀਟ ਹੋਣ ਵਾਲੀ ਹੈ।
ਮੈਂ ਤਾਂ ਭੰਗੜੇ ਐਵੇਂ ਛੱਡੀ ਖੜਾ ਸੀ YouTube ਨੂੰ, ਮੈਂ ਤਾਂ ਹੁੰਦਾ ਹੀ ਨਹੀਂ ਸੀ ਲੈ ਵੀ ਇਹਨੂੰ।
ਨਾ ਨਾ, ਉਹ ਤਾਂ ਵਧੀਆ।
ਅੱਜ ਮੈਂ ਕਿਹਾ ਚੱਲ ਡਾਕਟਰ ਦੇ ਘਰੇ ਜਾ ਕੇ ਦੇਖਦੇ ਆ।
ਲੈ, ਨਹੀਂ ਠੀਕ ਆ,
ਫੋਨ ਵੀ ਦੋ ਚੱਕੀ ਫਿਰਦਾ ਪਰ ਲਾਈਵ ਨਹੀਂ ਸੀ।
ਤੈਨੂੰ ਬਾਅਦ ਚ ਦੱਸਾਂਗੇ। ਅੱਜ ਮਨਦੀਪ ਸਿੰਘ।
ਬਸ ਜੀ।
ਮੈਨੂੰ ਪਤਾ ਇਹਦੇ ਨਾਲ ਰੀਚ ਹੀ ਬਹੁਤ ਵਧ ਜਾਣੀ ਆ।
ਹਾਂ,
ਲਓ ਜੀ, ਬਾਈ ਨੇ ਦੁੱਧ ਕੱਢ ਲਿਆ।
ਲਓ ਜੀ,
ਖੜ ਜਾ ਇੱਕ ਮਿੰਟ, ਮੈਨੂੰ ਚੱਡਾ ਦਿਖਾ ਦੇਣ ਦੇ। ਰਾਤ ਕਦੀ ਥਣ ਚ ਦੁੱਧ ਲੱਗਦਾ ਆ। ਹੁਣ ਵੀ ਚੈੱਕ ਕਰ ਲਓ, ਉੱਚੀ ਬੜੀ ਗਲਤ ਮੜੀ ਬਾਲਟੀ ਪਿੱਛੇ ਲੱਗੀ।
ਹੱਥ ਚੱਕ ਲਓ ਬਾਈ,
ਗਾਲਟੀ ਨਹੀਂ ਰੱਖੋ।
ਆਹ ਦੇਖੋ, ਇਹਦੇ ਥਣਾਂ ਚ ਹੁਣ ਵੀ ਲੱਗਦਾ ਵੀ ਦੁੱਧ ਹੈਗਾ।
ਇੱਧਰ ਨਾ ਕਰੋ ਜੀ। ਬਾਲਟੀਆਂ ਬਾਲਟੀਆਂ ਬਾਈ ਉਰੀ ਲਿਆ, ਬਾਲਟੀਆਂ ਦੁੱਧ ਤੋਂ ਦੂਰ ਕਰ, ਚੱਡਾ ਦਾ ਬਾਅਦ ਚ ਵੀ ਦਿਖਾ ਦਾਂਗੇ।
ਕੋਈ ਨਾ, ਬਾਲਟੀਆਂ ਦਾ ਹੁਣ ਇੰਨੇ ਜਣੇ ਤਾਂ ਖੜੇ, ਇਹਨਾਂ ਨੂੰ ਪਾਣੀ ਕਿੱਥੇ ਪਾਉਣ ਦਿੰਦੇ ਆਪਾਂ?
ਨਹੀਂ ਚਲੋ ਐਂ ਡਾਕਟਰ ਸਾਹਿਬ, ਉਹ ਨਹੀਂ ਆਏ ਨਹੀਂ, ਤੁਸੀਂ ਸਮਝੇ ਨਹੀਂ,
ਹਾਂ
ਲਿਆਓ ਵੀ ਖਾਲੀ ਬਾਲਟੀ।
ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ ਜਦੋਂ ਸ਼ੁਰੂ ਹੋ ਗਿਆ।
ਕਰੀ ਜਾਣ ਦੇ, ਵਹਿਮਾਂ ਵਾਲੇ ਨਹੀਂ ਹਟਦੇ। ਜਿਹਨੂੰ ਯਕੀਨ ਆ ਮਿੱਤਰਾਂ ਤੇ ਕਹਿੰਦਾ ਉਹਨੂੰ ਯਕੀਨ ਆ, ਜਿਹਨੂੰ ਲੁੱਚੇ ਦੀ ਨਹੀਂ ਉਹਨੂੰ ਸਾਫ਼ ਵੀ ਲੁੱਚੇ ਹੀ ਦੇਖਾਂਗੇ, ਉਹਨੂੰ ਨਹੀਂ ਸਾਫ਼ ਦੀ।
ਬਾਲਟੀ ਸਹੀ ਹੈ, ਸਹੀ ਹੈ, ਸਹੀ ਹੈ।
ਰੱਖ ਲਓ, ਜ਼ੀਰੋ ਕਰ ਲਓ।
ਜ਼ੀਰੋ ਕਰਦੀ ਜਗਤਾਰ, ਜ਼ੀਰੋ ਦਿਖਾ ਕੇ ਫਿਰ ਦੁੱਧ ਮੰਗਣਾ।
ਜ਼ੀਰੋ ਦਿਖਾਓ ਪਹਿਲਾਂ ਜੀ।
ਜਗਸੀਰ
ਬਸ ਸਾਡਾ ਤਾਂ 2 ਮਿੰਟਾਂ ਚ ਹੋ ਜਾਣੀ ਹੈ।
ਉਰੇ ਲਾ ਦੇ, ਇੱਥੋਂ ਲਿਖੋ।
ਖੜ ਜਾ, ਖੜ ਜਾ, ਖੜ ਜਾ।
ਲਾ ਦੇ, ਲਾ ਦੇ ਉਰਾ ਦੂਈ
ਲਓ ਜੀ,
ਦੂਜੀ ਬਾਲਟੀ
ਮਗਰ ਲਾ।
ਜ਼ੀਰੋ ਤੁਹਾਨੂੰ ਚੈੱਕ ਕਰਾ ਦਈਏ,
ਚੱਕ, ਹੁਣ ਨੇੜੇ ਕਰ ਆ, ਇੱਧਰ ਪਿੱਛੇ ਖੜ ਕੇ ਦੁੱਧ ਪਾਈ।
ਸਿੰਗਲ ਹੋ ਲੈਣ ਦੀ।
ਨਾ ਨਾ, ਇਹਨੂੰ ਪਿੱਛੇ ਹੀ ਰੱਖਣਾ, ਇੱਧਰਲੀ ਸਾਈਡ।
ਹੋ ਗਈ ਜੀ।
ਲਓ ਜੀ।
ਹਾਂ, ਖੜ ਜਾ, ਖੜ ਜਾ, ਖੜ ਜਾ, ਜ਼ੀਰੋ ਦਿਖਾ ਦਈਏ ਤੇ ਬਾਲਟੀ ਵੀ ਤੇਰੀ ਰੱਖਣੀ ਹੈ।
ਦੇਖੋ ਡਾਕਟਰ ਸਾਹਿਬ, ਦਿਖਾਓ ਜੀ। ਇੱਕ ਮਿੰਟ, ਇੱਕ ਮਿੰਟ।
ਜ਼ੀਰੋ ਕਰਾ ਦਈਏ ਜ਼ੀਰੋ ਜੀ।
ਲੈ ਵੀ ਇੱਧਰ ਨਿਗਾਹ ਰੱਖੋ ਹੁਣ ਆਹ ਵਾਲੇ, ਤੇ ਇੱਧਰ ਨਿਗਾਹ ਹੁਣ ਇਹਦੇ ਵਾਲੇ ਆ।
ਚਲੋ ਜੀ, ਕਰੋ ਜੀ, ਸ਼ੁਰੂ ਕਰੋ, ਪਾਓ।
ਜਗਜੀਤ ਨੰਗਲ ਵਾਲੇ ਵਾਲਾ ਕੰਮ ਕਰਨ ਲੱਗ ਗਏ YouTube Facebook।
ਬਾਪ ਦਾ ਰਿਕਾਰਡ ਨਹੀਂ ਪਤਾ ਵੀਰੇ, ਅੱਗੋਂ ਆਈ ਆ ਹੁਣ ਹਰਿਆਣੇ ਚੋਂ।
ਉਹ ਪਿਓਾਂ ਵਾਲੀਆਂ ਨੇ, ਜਿਹੜੇ ਪਿਓਾਂ ਵਾਲੇ ਕਿਹੜਾ ਚਬਾਉਂਦੇ ਆ, ਮੈਥੋਂ ਫੇਰ ਕਿਹਾ ਜਾਂਦਾ, ਮੈਨੂੰ ਰੋਕਦੇ ਬਥੇਰਾ ਨੇ।
ਹੂੰ।
ਜਿਨ੍ਹਾਂ ਦੇ ਪਿਓਾਂ ਦਾ ਪਤਾ ਉਹ ਚਬਾਉਂਦੇ ਨਹੀਂ।
ਮੈਂ ਇੱਧਰ ਕਾਹਨੂੰ ਛੇੜਦਾ ਬਾਈ, ਇਹਨੇ ਕੋਈ ਨਾ ਕੋਈ ਹੋਰ ਸਿਆਪਾ ਛੇੜ ਦੇਣਾ ਹੈ।
ਪਿਓ ਹੁਣ ਇੰਨੇ ਤਾਂ ਪਿਓ ਨੇ, ਜੇ ਪਿਓਾਂ ਦੇ ਨੌ ਗਿਣਨ ਲੱਗ ਜਾਈਏ ਢੇਰ ਲੱਗ ਜਾਂਦਾ।
ਕਰਦਾ ਮੈਂ ਡਾਕਟਰ ਨਾਲ ਵੀ ਗੱਲ।
ਕੋਹੀਨੂਰ ਤੋਂ ਸ਼ੁਰੂ ਕਰਕੇ ਗੋਪੀ, ਦਾਰਾ, ਸਿਕੰਦਰ, ਨਾਗ, ਜਿੰਨੇ ਮਰਜ਼ੀ ਗਿਣ ਲਓ, ਬਾਲੀਵੁੱਡ ਨੇ, ਅਰਜਨ, ਕਰਮਵੀਰ, ਯੋਗਰਾਜ, ਪੱਟੂ ਉਹਨਾਂ ਦੀਆਂ ਮੂਹਰੇ ਘੱਟ ਹੁੰਦੀਆਂ ਨੇ।
ਹਾਂ ਹਾਂ ਆ
ਇੱਧਰ ਤਾਂ ਤਰੱਕੀ ਕਰ ਗਏ ਓਏ।
ਫਿਨਿਸ਼ਿੰਗ ਕੀ ਵਾਹ ਵਾਹ।
ਦੋਏ ਬਰਾਬਰ ਜਿਹਾ ਹੋ ਗਿਆ, ਮੈਂ ਉਧਰੋਂ ਇੱਧਰ ਚਲਿਆ ਗਿਆ ਜੀ।
ਨਹੀਂ ਜੀ, ਦੇਖੋ ਇਹ ਚ ਹੁਣ ਕੁਝ ਨਹੀਂ ਕਰ ਸਕਦੇ, ਇਹ ਤਾਂ ਪਸ਼ੂ ਨੇ ਕੱਢਣਾ ਹੈ ਨਾ।
ਹਾਂ, ਡਾਕਟਰ ਨੇ ਦੁੱਧ ਥੋੜਾ ਦੇਣਾ।
ਇਹਦੇ ਚ ਤੁਸੀਂ ਡਾਕਟਰ ਦਾ ਨਜ਼ਾਰੇ ਨਾਲ ਉੱਠਿਆ।
ਕਹਿੰਦੇ ਅੱਜ ਉਹ ਗੋਡਾ ਤਾਂ ਨਹੀਂ ਲਾ ਲਿਆ ਬੰਦੇ ਨੂੰ, ਅਸੀਂ ਮੂਹਰੇ ਚੌਕੀ ਜਾਈਏ।
ਆਹੋ, ਪਰਾਂ ਉੱਠ ਜਾ ਵੀਰੇ, ਕੋਈ ਪਤਾ ਨਹੀਂ ਹੁੰਦਾ, ਤੋਰਿਆਂ ਵਾਂਗੂ ਤੂੰ ਵੀ ਕੋਈ ਇਹ ਰੱਖ।
ਦੇਖੋ ਜੀ,
ਲਓ ਜੀ ਮਿੱਤਰੋ,
ਜਿਵੇਂ ਤੂੜੀ ਵਾਲੇ ਕਰਦੇ ਹੁੰਦੇ ਆ, ਉਧਰੋਂ ਗੋਡਾ ਲਾਈ ਖੜਾ ਹੋਵੇ।
ਲਓ ਜੀ।
ਇਹਨੂੰ ਦਿਖਾਓ ਡਾਕਟਰ ਸਾਹਿਬ ਨੇੜੇ ਕਰਕੇ।
ਸਹੀ ਹੈ ਗੱਲ।
ਤਾਂ ਦਿਖਾਉਣੇ ਆ।
13,160 ਜੀ।
ਲਓ ਜੀ ਦੋਸਤੋ,
ਕਿੰਨਾ ਜੀ?
13,160।
1360।
160 ਗ੍ਰਾਮ ਜੀ, ਬਹੁਤ ਸੋਹਣਾ ਦੁੱਧ ਆ।
ਲਓ ਜੀ, ਪਹਿਲਾਂ YouTube ਵਾਲੇ ਨੋਟ ਕਰੋ, 13,160 ਤੇ ਇੱਧਰ ਵੀ
60।
ਉਹ ਇਹ ਅਪਸੈਟ ਤੇ
13,160।
13,160, ਚੰਗੀ ਤਰ੍ਹਾਂ ਦੇਖ ਲਓ ਬਾਈ, ਜਿਹਨੂੰ ਨਹੀਂ
ਉਹ।
ਬਾਹਰ ਦੇਖ ਗਿਆ ਹੁਣ ਤਾਂ
ਦਿਖਦਾ।
ਪਰਮਾਤਮਾ ਨੂੰ ਪਤਾ ਹੈ ਤਾਂ ਜੀ।
13,160 ਤੇ ਬਹੁਤ ਸੋਹਣਾ ਦੁੱਧ ਹੈ ਜੀ।
13,160 ਦੁੱਧ ਦਿੱਤਾ ਵੀ 2 ਨੰਬਰ ਵਾਲੀ ਮੱਝ ਨੇ।
ਲਓ ਜੀ,
ਹਾਂ ਡਾਕਟਰ, ਹੁਣ ਕਿਵੇਂ ਰਹੀ?
98 ਜਿਹੜੇ ਇੱਧਰ ਜੁੜੇ ਹੋਏ ਆ
ਠੀਕ ਹੈ, ਤਸੱਲੀ ਜੀ
ਠੀਕ ਹੈ ਜੀ।
ਤੇ 62
ਹੋਈ?
ਉਹਨੇ
ਜਣੇ ਦੂਜੇ ਪਾਸੇ
ਉਹ
ਥੋੜਾ ਜਿਹਾ ਮਾਰ ਵੱਧ
ਆ।
ਕੁਛ ਨਹੀਂ ਹੁੰਦਾ ਯਾਰ, ਐਂ ਕਿਤੇ ਹੁਣ ਨਾਪ ਤੋਲ ਕੇ ਦੁੱਧ ਨਹੀਂ ਨਿਕਲਦਾ।
ਉਹ।
ਦੁੱਧ ਤਾਂ ਪਸ਼ੂਆਂ ਨੇ ਦੇਣਾ ਜਦੋਂ ਉਹਦੀ ਰੂਹ ਖੁਸ਼ ਆ ਦੇ ਹੀ ਦੇਣਾ।
ਬਾਕੀ ਦੋਸਤੋ ਸ਼ਾਮ ਨੂੰ ਪਤਾ ਲੱਗੂਗਾ ਵੀ ਕਿੰਨਾ
ਇਹ ਦੇਖ ਲੈ ਮੱਝ ਹੈ,
ਤੇ
ਦੁੱਧ ਨੇ
13,160 ਗ੍ਰਾਮ ਦੁੱਧ ਹੈ ਤੇ
ਆ ਲਓ ਜੀ, ਹੁਣ ਖਾਲੀ ਹੋਣ ਤੋਂ ਬਾਅਦ ਤੁਹਾਨੂੰ ਦਿਖਾ ਦਈਏ,
ਆਹ ਮੱਝ ਦਾ ਅਡਰ ਦੇਖ ਲਓ, ਇਹਦਾ ਪੱਟੂ ਜਾਣੀ ਉਵੇਂ ਹੀ ਦਿਖਾਈ ਜਾਂਦੀ ਆ ਹੁਣ ਵੀ।
ਚੈੱਕ ਕਰ ਲਓ।
ਹੁਣ ਵੀ ਜਿੱਦਾਂ ਉੱਡਾ ਹੀ ਹੈ ਨਾ, ਐ ਲੱਗਦਾ ਵੀ ਹਲੇ ਇਹਦੇ ਦੁੱਧ ਛੱਡਤਾ ਲੱਗਦਾ ਡਾਕਟਰ ਹੋਏ।
ਗੁਰੂ ਹੁਣ ਟਾਈਮ ਦੱਸੋ ਜੀ ਇਹਨੂੰ ਮੇਰੇ ਜਵਾਬੇ ਨੂੰ।
ਕਰੀ ਜਾਂਦਾ ਤੂੰ। ਇਹਦੇ ਆਰਡਰ ਦੀ ਦੋਸਤੋ ਬਣਤਰੀ ਇਸ ਤਰ੍ਹਾਂ ਦੀ ਆ ਮੱਝ
ਕੀ ਕਹਿੰਦੇ?
ਇਹਨੂੰ ਟਾਈਮ ਦੱਸ ਦਿਓ ਕੀ ਆ ਸ਼ਾਮ ਦਾ, ਇਹਦਾ ਕੰਮਕਾਰ ਬਹੁਤ ਆ।
ਦੀ ਵੀ ਇਹ ਆਰਡਰ ਜ਼ਿਆਦਾ ਦਿਖਾਉਂਦੀ ਆ।
ਸ਼ਾਮ ਦਾ 6:15, 6 ਵਜੇ ਆ ਜੀ ਦੂਰੇ, 6:15।
ਹਾਂ, ਜਵਾਬਾ ਦੱਸੋ ਵੀ ਹੈ ਕਾਇਮ ਜੀ।
ਹਾਂ, ਵਧੀਆ।
6:30 ਵਜੇ ਕਰਨੀ ਆ, 6:30 ਤੇ 79 ਜਣੇ ਜੁੜ ਗਏ YouTube ਤੇ ਵੀ, 103 ਦੂਜੇ ਪਾਸੇ ਆ।
ਹਲੋ ਜੀ, ਚੈੱਕ ਕਰ ਲਓ, ਇਹ ਮੱਝ ਦਾ 160 ਹੈ ਇਸ ਟਾਈਮ ਦਾ।
ਧੰਨਵਾਦ ਜੀ ਦੋਸਤੋ।
ਤੇ ਬਾਕੀ ਸ਼ਾਮ ਨੂੰ ਦੇਖਾਂਗੇ।
13,160 ਆ। ਲਓ ਦੁਬਾਰੇ ਦੇਖ ਲਓ ਦੋਨੇ ਜਣੇ ਕਿਰਾ।
ਹਾਂ ਹਾਂ ਹਾਂ,
ਤੁਸੀਂ ਕੁਆਲਿਟੀ ਦੇਖ ਸਕਦੇ ਹੋ, ਕੋਈ ਮੱਝ ਹਾਫ ਨਹੀਂ ਰਹੀ, ਆਰਾਮ ਨਾਲ ਪਈ ਹੈ, ਰਿਲੈਕਸ।
13,160, 13,160 ਆ ਬਾਈ ਜੀ।
ਇਹਦੇ ਥੱਲੇ ਬੱਚਾ ਕੀ ਹੈ ਸਰ?
ਇਹਦੇ ਥੱਲੇ ਫੀਮੇਲ ਕਾਫ ਆ ਜੀ।
ਇਹ ਕਿੱਥੋਂ ਆਈ ਹੈ ਮੱਝ?
ਇਹ ਆਪਾਂ ਨੇ ਜਗਰਾਵਾਂ ਨੇ
ਲਓ ਜੀ ਕਰ ਦੋ ਸ਼ੇਅਰ ਕਰਿਓ ਰੱਬ ਦੇ। 13,160, ਦੋ ਨੰਬਰ ਮੱਝ ਦਾ।
ਡਾਕਟਰ ਸਾਹਿਬ,
ਹਾਂ, ਰੱਖ ਦੇ ਥੈਲੀ ਰੱਖ ਦੇ ਕੇ ਇਹਨਾਂ ਦਾ ਪਤਾ ਹੀ ਨਹੀਂ ਕੀ
ਠੀਕ ਹੈ, ਜਗਰਾਵਾਂ।
ਹੈਲੋ।
ਕਰ ਦੇਣ ਬਾਅਦ ਚ। ਦੂਆ ਯਾਰ ਦਿਖਾ ਦੇ।
ਠੀਕ ਹੈ ਜੀ।
ਹੈਂ? ਹਾਂ, ਲੈ ਕੇ ਜਾਣਾ ਉਹਨਾਂ ਨੇ।
ਠੀਕ ਆ, ਲਿਖ ਗਿਆ, ਧਰ ਦੇ।
ਹਾਂ, 15 ਕਿਲੋ।
15 ਜੀ, ਆਪਾਂ ਭੁੱਲ ਗਏ ਥੈਲੀ।
ਹਾਂਜੀ,
13,160 ਰੱਖ, 2 ਕਿਲੋ ਦੀ ਥੈਲੀ। 15,180। ਚਲੋ ਜੀ।
ਚੈੱਕ ਕਰਾਉਣਾ।
ਹਾਂ, 15,180, 13,160, 20 ਕੁ ਗ੍ਰਾਮ ਦੁੱਧ ਦਾ ਫਰਕ ਆ ਥੈਲੀ ਦਾ, ਉਹ ਕੰਡਾ ਕਰ ਜਾਂਦਾ ਉਹਨਾਂ ਦਾ।
ਕੋਈ ਨਹੀਂ, ਲਓ ਜੀ। ਹੁਣ ਇਹ ਦੁੱਧ ਚ ਵੈਸੇ ਨਹੀਂ ਹੋਣਾ।
ਲਓ ਜੀ, ਧੰਨਵਾਦ ਆ ਸਾਰੇ ਭਰਾਵਾਂ ਦਾ। ਬਾਕੀ ਆ ਭਰਾ ਜੁੜੇ ਹੋਏ ਆ, ਸਿੱਧੂ ਸਾਹਿਬ ਆ, ਤੇਜੀ ਆ ਬਿਰਦਨ ਵਾਲਾ।
ਡਾਕਟਰ ਸਾਹਿਬ, ਆਪਣਾ ਵਰਿੰਦਰ ਸਿੰਘ ਜੀ।
ਇਹ ਸਿੱਧੂ ਸਾਹਿਬ ਦੀ ਇਹ ਦੇਖ ਪਤਾ ਕੀ ਗੱਲ ਆ, ਮੈਂ ਨਾ ਬਾਈ
ਹੈ ਜੀ।
ਉਹਦੇ ਕੋਲ ਆ
ਹਾਂ, ਇਹਨੂੰ ਐਂਡ ਕਰ ਦੋ, ਇਹ ਇੱਥੋਂ ਕਰ ਦੋ, ਇੱਥੋਂ ਕੱਟ ਦੋ ਉੱਪਰੋਂ,
ਕੀ ਹੈ ਇਹਨਾਂ ਨੂੰ ਮਤਲਬ ਆਪਾਂ ਦੇਖ ਦੇਖ ਕੇ ਠੀਕ ਹੈ ਜੀ।
ਓਕੇ ਕਰ ਦੇ।